ਕੀ ਤੁਸੀਂ ਵੀ ਇਨਸਾਨ ਹੋ ਜੋ ਸਾਰਾ ਦਿਨ ਸੋਸ਼ਲ ਮੀਡੀਆ ਤੇ ਸੈਲੀਬ੍ਰਿਟੀ ਗੋਸਿਪਸ ਦੇ ਵਿੱਚ ਉਲਝਿਆ ਰਹਿੰਦਾ ਹੈ? ਫਿਰ ਤੁਹਾਡਾ ਦਿਨ ਇਸ ਸ਼ੋਅ ਦੇ ਬਿਨਾਂ ਅਧੂਰਾ ਹੈ। ਦੋਸਤੋ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ glamour gossip ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ ਹਾਜ਼ਰ ਹਾਂ। ਇੱਥੇ ਅਸੀਂ ਤੁਹਾਡੇ ਲਈ ਹਰ ਰੋਜ਼ ਨਵੀਆਂ ਫਿਲਮਾਂ, ਮਿਊਜ਼ਿਕ, ਸੈਲੀਬ੍ਰਿਟੀ ਗੋਸਿਪਸ, ਮਜ਼ੇਦਾਰ ਅਪਡੇਟਸ ਲਿਆਉਂਦੇ ਹਾਂ। ਚਲੋ ਨਜ਼ਰ ਮਾਰਦੇ ਹਾਂ ਅੱਜ ਐਂਟਰਟੇਨਮੈਂਟ ਦੀ ਇੰਡਸਟਰੀ ਦੇ ਵਿੱਚ ਕੀ ਕੀ ਖਾਸ ਰਿਹਾ ਹੈ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ, ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਤੋਂ ਬਾਅਦ ਮੁਆਫੀ ਮੰਗਦੇ ਨਜ਼ਰ ਆਏ ਨੇ ਗਾਇਕ ਮਨਪ੍ਰੀਤ ਮੰਨਾ, ਪਰਿਵਾਰ ਨੇ ਵੀ ਤੋੜ ਲਿਆ ਹੈ ਨਾਤਾ। ਫਿਰ ਗੱਲ ਕਰਾਂਗੇ, ਸਟੇਜ ਤੇ ਗਾਇਕ ਦੇ ਨਾਲ ਲਾਈਵ ਕੁੱਟਮਾਰ ਦੀ ਵੀਡੀਓ ਹੋ ਰਹੀ ਹੈ ਵਾਇਰਲ। ਅਖੀਰ ਦੇ ਵਿੱਚ ਗੱਲ ਕਰਾਂਗੇ, ਪੀਐੱਮ ਮੋਦੀ ਨੇ ਕੀਤੀ ਹੈ ਦੋਸਾਂਝਾ ਵਾਲੀ ਨੂੰ ਵੀਡੀਓ ਕਾਲ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਨਵਾਂ ਤੂਫਾਨ ਆ ਗਿਆ, ਜਿਸ ਦਾ ਕੇਂਦਰ ਬਣੇ ਨੇ ਮਸ਼ਹੂਰ ਗਾਇਕ ਮਨਪ੍ਰੀਤ ਮੰਨਾ। ਹਾਲ ਹੀ ਦੇ ਵਿੱਚ ਉਹਨਾਂ ਦੇ ਦਿੱਤੇ ਗਏ ਵਿਵਾਦਿਤ ਬਿਆਨ ਅਤੇ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਵੀਡੀਓਜ਼ ਨੇ ਇੱਕ ਵੱਡੀ ਹਲਚਲ ਪੈਦਾ ਕਰ ਦਿੱਤੀ ਹੈ। ਲੋਕ ਉਹਨਾਂ ਦੀ ਤਿੱਖੀ ਆਲੋਚਨਾ ਵੀ ਕਰ ਰਹੇ ਨੇ। ਉਹਨਾਂ ਦੇ ਪਰਿਵਾਰ ਨੇ ਵੀ ਉਹਨਾਂ ਤੋਂ ਹੁਣ ਪਾਸਾ ਵੱਟ ਲਿਆ ਤੇ ਗਾਇਕ ਹੁਣ ਮੁਆਫੀ ਮੰਗਦੇ ਵੀ ਨਜ਼ਰ ਆ ਰਹੇ ਨੇ। ਮਨਪ੍ਰੀਤ ਮੰਨਾ ਨੇ ਆਪਣੇ ਸੋਸ਼ਲ ਮੀਡੀਆ ਤੇ ਲਾਈਵ ਆ ਕੇ ਪ੍ਰੇਮ ਢਿੱਲੋਂ ਤੇ ਹੋਏ ਹਮਲੇ ਦੀ ਜ਼ਿੰਮੇਵਾਰੀ ਲਈ ਸੀ। ਇਹ ਵੀਡੀਓ ਉਹਨਾਂ ਨੇ ਜਾਰੀ ਕੀਤੀ ਸੀ ਤੇ ਵੀਡੀਓ ਦੇ ਵਿੱਚ ਦਾਅਵਾ ਕੀਤਾ ਸੀ ਕਿ ਅਸੀਂ ਗੋਲੀਆਂ ਚਲਾਈਆਂ ਪ੍ਰੇਮ ਢਿੱਲੋਂ ਦੇ ਘਰ ਦੇ ਬਾਹਰ। ਇਹ ਵੀਡੀਓ ਇੰਟਰਨੈਟ ਤੇ ਵਾਇਰਲ ਹੋਈ, ਪਰ ਗੱਲ ਇੱਥੇ ਨਹੀਂ ਰੁਕੀ। ਉਹਨਾਂ ਨੇ ਜਥੇਦਾਰ ਸਾਹਿਬ ਅਤੇ ਹੋਰਾਂ ਨੂੰ ਵੀ ਤਿੱਖੇ ਉਹਨਾਂ ਤੇ ਹਮਲੇ ਕੀਤੇ, ਉਹਨਾਂ ਨੂੰ ਗਾਲਾਂ ਕੱਢੀਆਂ, ਜਿਸ ਦੇ ਨਾਲ ਪੰਜਾਬ ਕੌਮ ਦੇ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਪਰ ਇਹ ਮਾਮਲਾ ਹੋਰ ਵੀ ਭਖਿਆ ਤਾਂ ਮਨਪ੍ਰੀਤ ਮੰਨਾ ਦੇ ਪਰਿਵਾਰ ਨੇ ਵੀ ਉਹਨਾਂ ਦੇ ਨਾਲ ਰਿਸ਼ਤਾ ਤੋੜ ਲਿਆ। ਉਹਨਾਂ ਦੇ ਭਰਾ ਨੇ ਇੱਕ ਨਿੱਜੀ ਚੈਨਲ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ ਸਿੱਧੇ ਤੌਰ ਤੇ ਕਿਹਾ ਕਿ ਮੈਂ ਮਨਪ੍ਰੀਤ ਮੰਨਾ ਦਾ ਭਰਾ ਬੋਲ ਰਿਹਾ, ਜੋ ਵੀ ਇਹ ਦਾਰੂ ਪੀ ਕੇ ਗੰਦੀਆਂ ਗਾਲਾਂ ਕੱਢ ਰਿਹਾ, ਸਾਡੀ ਫੈਮਿਲੀ ਅਤੇ ਸਾਡੇ ਰਿਸ਼ਤੇਦਾਰਾਂ ਦਾ ਇਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਹੁਣ ਮਨਪ੍ਰੀਤ ਮੰਨਾ ਦੀ ਵੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਉਹ ਮੁਆਫੀ ਮੰਗਦੇ ਨਜ਼ਰ ਆ ਰਹੇ ਨੇ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਅਕਸਰ ਅਜਿਹੇ ਮੌਕੇ ਆਉਂਦੇ ਰਹਿੰਦੇ ਨੇ ਜਦੋਂ ਗਾਇਕਾਂ ਦੀ ਫੈਨ ਫੋਲੋਇੰਗ ਦੇ ਦਿਲਚਸਪ ਨਜ਼ਾਰੇ ਵੇਖਣ ਨੂੰ ਮਿਲਦੇ ਨੇ। ਪਰ ਹੁਣ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਤੇ, ਖਲਬਲੀ ਵੀ ਮਚਾ ਰਿਹਾ ਹੈ। ਇਸ ਵੀਡੀਓ ਦੇ ਵਿੱਚ ਪੰਜਾਬੀ ਗਾਇਕ ਅਸਲਮ ਅਲੀ ਨੂੰ ਸਟੇਜ ਤੇ ਜ਼ਬਰਦਸਤ ਥੱਪੜ ਖਾਣੇ ਪਏ। ਲੋਕ ਪੂਰਾ ਮਾਮਲਾ ਵੇਖ ਕੇ ਹੈਰਾਨ ਵੀ ਹੋ ਰਹੇ ਨੇ। ਇਹ ਵੀਡੀਓ ਪੰਜਾਬੀ ਗਾਇਕ ਅਸਲਮ ਅਲੀ ਦੇ ਲਾਈਵ ਸ਼ੋਅ ਦਾ ਵੀਡੀਓ ਹੈ, ਜਿੱਥੇ ਗਾਣਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਗੁੱਸੇ ਦਾ ਤੂਫਾਨ ਆ ਗਿਆ ਤੇ ਸ਼ੋਅ 'ਚ ਕੁੱਟਮਾਰ ਦੀ ਧੁਨ ਵੱਜਣ ਲੱਗ ਪਈ। ਜਿਵੇਂ ਹੀ ਅਸਲਮ ਅਲੀ ਗੀਤ ਗਾਉਣ ਦੇ ਲਈ ਮਾਈਕ ਫੜਦੇ ਨੇ, ਇੱਕ ਵਿਅਕਤੀ ਸਟੇਜ ਦੇ ਵੱਲ ਵੱਧਦਾ ਹੈ। ਪਹਿਲਾਂ ਤਾਂ ਲੱਗਦਾ ਹੈ ਕਿ ਕੋਈ ਉਹਨਾਂ ਦਾ ਫੈਨ ਹੈ, ਪਰ ਅਗਲੇ ਹੀ ਪਲ ਮਾਹੌਲ ਕੁਝ ਹੋਰ ਹੋ ਜਾਂਦਾ ਹੈ। ਅਸਲਮ ਅਲੀ ਨੂੰ ਸ਼ੱਕ ਹੋ ਜਾਂਦਾ ਹੈ ਕਿ ਇਹ ਵਿਅਕਤੀ ਕੁੱਟਮਾਰ ਕਰਨ ਦੇ ਇਰਾਦੇ ਦੇ ਨਾਲ ਆ ਰਿਹਾ ਹੈ ਤੇ ਉਹ ਮਾਈਕ 'ਚ ਵੀ ਕਹਿੰਦੇ ਨੇ ਕਿ ਭਾਜੀ, ਇਹ ਇੱਕ ਬੰਦਾ ਮੈਨੂੰ ਇੱਥੇ ਕੁੱਟਣ ਆ ਰਿਹਾ ਹੈ। ਪਰ ਇਸ ਤੋਂ ਪਹਿਲਾਂ ਕਿ ਕੋਈ ਕੁਝ ਕਰ ਸਕਦਾ, ਉਹ ਵਿਅਕਤੀ ਸਟੇਜ ਤੇ ਚੜ੍ਹ ਜਾਂਦਾ ਹੈ ਅਤੇ ਅਸਲਮ ਅਲੀ ਨੂੰ ਥੱਪੜ ਮਾਰਨਾ ਸ਼ੁਰੂ ਕਰ ਦਿੰਦਾ ਹੈ। ਇਸ ਤੋਂ ਪਹਿਲਾਂ ਕਿ ਕੋਈ ਉਸ ਵਿਅਕਤੀ ਨੂੰ ਰੋਕਦਾ, ਉਹ ਸਟੇਜ ਤੇ ਪਹੁੰਚ ਗਿਆ ਅਤੇ ਬੇਦਰਦ ਤਰੀਕੇ ਦੇ ਨਾਲ ਗਾਇਕ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਹਾਲ ਹੀ ਦੇ ਵਿੱਚ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੋਸਾਂਝਾ ਵਾਲੇ ਨੂੰ ਵੀਡੀਓ ਕਾਲ ਕੀਤੀ ਹੈ। ਹੁਣ ਜਦੋਂ ਦਿਲਜੀਤ ਦਾ ਜ਼ਿਕਰ ਹੋਵੇ ਤਾਂ ਉਹਨਾਂ ਦੇ ਇੰਟਰਨੈਸ਼ਨਲ ਕਰੇਜ਼ ਦੀ ਗੱਲ ਤਾਂ ਹੁੰਦੀ ਹੈ। ਅਜਿਹਾ ਕਿਵੇਂ ਹੋ ਸਕਦਾ ਹੈ ਕਿ ਗੱਲ ਨਾ ਹੋਵੇ? ਉਹਨਾਂ ਨੇ ਪੰਜਾਬੀ ਮਿਊਜ਼ਿਕ ਅਤੇ ਸਿਨੇਮਾ ਨੂੰ ਇੰਟਰਨੈਸ਼ਨਲ ਲੈਵਲ ਤੇ ਨਵੀਆਂ ਬੁਲੰਦੀਆਂ ਤੇ ਪਹੁੰਚਾ ਦਿੱਤਾ ਹੈ। ਹਾਲੀਵੁੱਡ ਫਿਲਮਾਂ ਕੋਚੇਲਾ ਵਰਗੇ ਇੰਟਰਨੈਸ਼ਨਲ ਲੈਵਲ ਤੋਂ ਲੈ ਕੇ ਬਾਲੀਵੁੱਡ ਤੱਕ ਹਰ ਪਾਸੇ ਦਿਲਜੀਤ ਦਾ ਜਲਵਾ ਕਾਇਮ ਹੈ। ਸ਼ਾਇਦ ਇਹੀ ਕਾਰਨ ਹੈ ਕਿ ਪੀਐਮ ਮੋਦੀ ਨੇ ਖੁਦ ਦਿਲਜੀਤ ਦੇ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਅਤੇ ਭਾਰਤੀ ਮਨੋਰੰਜਨ ਜਗਤ ਨੂੰ ਹੋਰ ਅੱਗੇ ਲਿਜਾਣ ਦੀ ਚਰਚਾ ਵੀ ਕੀਤੀ। ਦਰਅਸਲ ਪੀਐਮ ਨੇ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਵੇਵ ਸੰਮੇਲਨ ਦੇ ਸਲਾਹਕਾਰ ਬੋਰਡ ਦੀ ਇੱਕ ਅਹਿਮ ਮੀਟਿੰਗ ਦੀ ਪ੍ਰਧਾਨਗੀ ਕੀਤੀ। ਇਸ ਸੰਮੇ ਇਹ ਸੰਮੇਲਨ ਜਿਹੜਾ ਹੈਗਾ ਐਂਟਰਟੇਨਮੈਂਟ, ਕ੍ਰੀਏਟੀਵਿਟੀ ਅਤੇ ਸੱਭਿਆਚਾਰ ਦੀ ਦੁਨੀਆ ਨੂੰ ਇਕੱਠੇ ਲਿਆਉਣ ਦੀ ਇੱਕ ਯੂਨੀਕ ਕੋਸ਼ਿਸ਼ ਹੈ ਅਤੇ ਇਸ ਮੀਟਿੰਗ ਦੇ ਵਿੱਚ ਦੁਨੀਆ ਭਰ ਦੇ ਨਾਮੀ ਕਲਾਕਾਰ, ਸੰਗੀਤਕਾਰ ਅਤੇ ਕਾਰੋਬਾਰੀ ਆਗੂ ਵੀ ਸ਼ਾਮਲ ਹੋਏ। ਪੀਐਮ ਮੋਦੀ ਨੇ ਇਸ ਮੀਟਿੰਗ ਦੇ ਵਿੱਚ ਭਾਰਤੀ ਫਿਲਮ ਇੰਡਸਟਰੀ ਦੇ ਕੁਝ ਵੱਡੇ ਨਾਵਾਂ ਦੇ ਨਾਲ ਗੱਲਬਾਤ ਕੀਤੀ ਅਤੇ ਇਸ ਲਿਸਟ ਦੇ ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ global icon Diljit Dosanjh, Bollywood mega star Amitabh Bachchan, superstar Shahrukh Khan ਅਤੇ ਪਾਵਰਫੁਲ ਐਕਟਰ ਅਕਸ਼ੇ ਕੁਮਾਰ ਦੇ ਨਾਲ ਨਾਲ ਚਾਰਮਿੰਗ ਐਕਟਰ ਅਨਿਲ ਕਪੂਰ, ਦੱਖਣੀ ਸਿਨੇਮਾ ਦੇ ਮਹਾਨ ਕਲਾਕਾਰ ਰਜਨੀਕਾਂਤ ਅਤੇ ਚਿਰੰਜੀਵੀ, ਦਿਲਕਸ਼ ਸਿਤਾਰੇ ਰਣਬੀਰ ਕਪੂਰ ਅਤੇ ਦਿੱਗਜ ਅਦਾਕਾਰ ਅਨੁਪਮ ਖੇਰ ਇਸ ਸਾਰੀ ਗੱਲਬਾਤ ਦੇ ਵਿੱਚ ਸ਼ਾਮਿਲ ਹੋਏ। ਪੀਐਮ ਮੋਦੀ ਨੇ ਇੱਕ ਪੋਸਟ ਦੇ ਵਿੱਚ ਲਿਖਿਆ ਕਿ ਸਲਾਹਕਾਰ ਬੋਰਡ ਦੇ ਮੈਂਬਰ ਵੱਖ-ਵੱਖ ਖੇਤਰਾਂ ਦੇ ਉੱਘੇ ਵਿਅਕਤੀ ਹਨ, ਜਿਨ੍ਹਾਂ ਨੇ ਨਾ ਸਿਰਫ ਆਪਣੇ ਸਮਰਥਨ ਨੂੰ ਦੁਹਰਾਇਆ ਬਲਕਿ ਭਾਰਤ ਨੂੰ ਇੱਕ ਗਲੋਬਲ ਮਨੋਰੰਜਨ ਕੇਂਦਰ ਬਣਾਉਣ ਲਈ ਸਾਡੇ ਯਤਨਾਂ ਨੂੰ ਹੋਰ ਵੀ ਵਧਾਉਣ ਦੇ ਨਵੇਂ-ਨਵੇਂ ਤਰੀਕੇ ਸਾਡੇ ਨਾਲ ਸਾਂਝੇ ਕੀਤੇ ਨੇ। ਇਹ ਸਨ ਐਂਟਰਟੇਨਮੈਂਟ ਦੇ ਗਲਿਆਰਿਆਂ ਚੋਂ ਅੱਜ ਦੀਆਂ ਟੌਪ ਖਬਰਾਂ। ਇੱਦਾਂ ਦੀਆਂ ਹੋਰ ਖਬਰਾਂ ਦੇਖਣ ਦੇ ਲਈ ਦੇਖਦੇ ਰਹੋ ਦਾ ਸ਼ੋਅ glamour ਗੌਸਿਪ ਸਿਰਫ ਦਾ ਟੀਵੀ ਐਨਆਰਆਈ ਤੇ। ਉਦੋਂ ਤੱਕ ਦੇ ਲਈ ਅਲਵਿਦਾ।